ਭਰੀਐ ਹੱਥ ਪੈਰ ਤਨ ਦੇਹ। ਭਰੀਐ, ਭਰੀਐ ਤੇ ਵਿਸਰਾਮ ਆ, ਭਰੀਐ ਤੇ ਰੁਕਣਾ। ਹੱਥ ਪੈਰ ਤਨ ਦੇਹ, ਇਹਨੂੰ ਤਨ ਬੋਲਣਾ ਆ ਤੱਤੇ ਦੇ ਨਾਲ। ਕਈ ਇਹਨੂੰ ਧਨ ਬੋਲ ਜਾਂਦੇ ਆ। ਤਨ ਸਰੀਰ ਹੁੰਦਾ ਆ, ਧਨ ਮਾਇਆ ਹੁੰਦੀ ਏ, ਦੌਲਤ ਹੁੰਦੀ ਏ। ਇਸ ਕਰਕੇ ਇੱਥੇ ਤਨ ਆ, ਸਰੀਰ ਦਾ ਆ। ਤਨ ਤੋਂ ਭਾਵ ਸਰੀਰ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇਹ। ਪਾਣੀ ਧੋਤੈ, ਧੋਤੈ ਤੇ ਵਿਸਰਾਮ ਆ। ਇਹਨੂੰ ਧੋਤੇ ਨਹੀਂ ਬੋਲਣਾ, ਕਈ ਧੋਤੇ ਬੋਲ ਜਾਂਦੇ ਆ, ਪਰ ਇੱਥੇ ਧੋਤੈ, ਤੱਤੇ ਨੂੰ ਦਲਾਵਾਂ ਲੱਗੀਆਂ ਹੋਈਆਂ, ਇਸ ਕਰਕੇ ਇਹਨੂੰ ਧੋਤੈ ਬੋਲਣਾ ਆ। ਉਤਰ ਸੋ ਖੇਹ, ਕਈ ਇਹਨੂੰ ਉਤਰ ਸਖੇ ਬੋਲ ਜਾਂਦੇ ਆ। ਇੱਥੇ ਰੁਕ ਕੇ ਜਾਣਾ ਆ, ਅਲੱਗ-ਅਲੱਗ ਬੋਲਣਾ ਆ। ਉਤਰ ਸੋ ਖੇਹ। ਮੂਤ ਪਲੀਤੀ ਕੱਪੜ ਹੋਏ। ਮੂਤ ਪਲੀਤੀ, ਪਲੀਤੀ ਤੇ ਵਿਸਰਾਮ ਆ, ਪਲੀਤੀ ਤੇ ਰੁਕਣਾ। ਕੱਪੜ ਹੋਏ।